ਬ੍ਰੇਕਾਂ ਫੇਲ ਹੋਣ ਦੇ ਕਰਕੇ ਬੱਸਾਂ ਆਪਸ ਦੇ ਵਿੱਚ ਟਕਰਾ ਜਾਂਦੀਆਂ ਨੇ ਤੇ ਜਿਸ ਤੋਂ ਬਾਅਦ ਉੱਥੇ ਚੀਕ ਚਿਹਾੜਾ ਪੈਣਾ ਸ਼ੁਰੂ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ ਅਲਫਾ 1 ਮਾਲ ਦੇ ਸਾਹਮਣੇ ਦੋ ਬੱਸਾਂ ਦੇ ਵਿਚਕਾਰ ਇੱਕ ਭਿਆਨਕ ਟੱਕਰ ਹੋ ਜਾਂਦੀ ਹੈ। ਦਰਅਸਲ ਪਨ ਬੱਸ ਜਿਹੜੀ ਹੈ ਉਹ ਖੜੀ ਹੋਈ ਸੀਗੀ ਤੇ ਇਸੇ ਦੌਰਾਨ ਪਿੱਛੋਂ ਆ ਰਹੀ ਇੱਕ ਪ੍ਰਾਈਵੇਟ ਬੱਸ ਦੀਆਂ ਬ੍ਰੇਕਾਂ ਫੇਲ ਹੋ ਗਈਆਂ। ਜਿਵੇਂ ਹੀ ਉਹ ਪੁਲ ਤੋਂ ਹੇਠਾਂ ਉਤਰ ਰਹੀ ਸੀਗੀ ਤੇ ਉਸੇ ਦੌਰਾਨ ਬ੍ਰੇਕਾਂ ਫੇਲ ਹੋ ਗਈਆਂ ਤੇ ਖੜੀ ਪਨ ਬੱਸ ਦੇ ਵਿੱਚ ਜਾ ਕੇ ਬੱਸ ਟਕਰਾ ਜਾਂਦੀ ਹੈ ਅਤੇ ਇਸੇ ਦੌਰਾਨ ਮੌਕੇ ਤੇ ਚੀਕ ਚਿਹਾੜਾ ਪੈਣਾ ਸ਼ੁਰੂ ਹੋ ਜਾਂਦਾ ਹੈ। ਹਾਲਾਂਕਿ ਪਨ ਬੱਸ ਦੇ ਵਿੱਚ ਸਵਾਰ ਸਵਾਰੀਆਂ ਜਿਹੜੀਆਂ ਨੇ ਉਹਨਾਂ ਦੀ ਜਾਨ ਬਚ ਚੁੱਕੀ ਹੈ। ਜੋ ਪ੍ਰਾਈਵੇਟ ਬੱਸ ਦੇ ਵਿੱਚ ਸਵਾਰ ਸੀ ਸਵਾਰੀਆਂ, ਉਹ ਕਾਫੀ ਜ਼ਿਆਦਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਚੁੱਕੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਪਨ ਬੱਸ ਖੜੀ ਹੋਈ ਸੀਗੀ ਤੇ ਇਸੇ ਦੌਰਾਨ ਪਿੱਛੋਂ ਇੱਕ ਪ੍ਰਾਈਵੇਟ ਬੱਸ ਆਉਂਦੀ ਹੈ ਜਿਸ ਦੀਆਂ ਬ੍ਰੇਕਾਂ ਫੇਲ ਹੋ ਚੁੱਕੀਆਂ ਸੀਗੀਆਂ ਤੇ ਅਚਾਨਕ ਖੜੀ ਪਨ ਬੱਸ ਦੇ ਪਿੱਛੇ ਜਾ ਕੇ ਇਹ ਬੱਸ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਚੀਕ ਚਿਹਾੜਾ ਪੈਣਾ ਸ਼ੁਰੂ ਹੋ ਜਾਂਦਾ ਹੈ। ਦੇਖ ਸਕਦੇ ਹੋ ਕਿ ਬੱਸਾਂ ਦੇ ਸ਼ੀਸ਼ੇ ਤੱਕ ਟੁੱਟ ਚੁੱਕੇ ਨੇ ਅਤੇ ਮੌਕੇ ਤੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ ਤੇ ਇਸੇ ਦੌਰਾਨ ਈਟੀਓ ਹਰਭਜਨ ਸਿੰਘ ਹੁਣਾਂ ਦੇ ਵੱਲੋਂ ਮੌਕੇ ਤੇ ਆਪਣਾ ਕਾਫਲਾ ਰੋਕ ਕੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਅਤੇ ਸਾਰੇ ਮਾਮਲੇ ਦਾ ਜਾਇਜ਼ਾ ਵੀ ਉਹਨਾਂ ਦੇ ਵੱਲੋਂ ਲਿਆ ਗਿਆ। ਤੇ ਇਸੇ ਕਰਕੇ ਕਿਹਾ ਜਾਂਦਾ ਹੈ ਕਿ ਜਦੋਂ ਵੀ ਕਿਤੇ ਵਾਹਨ ਚਲਾ ਰਹੇ ਹੋਵੋ ਤੇ ਸਾਵਧਾਨੀ ਦੇ ਨਾਲ ਚਲਾਓ ਤਾਂ ਜੋ ਕੋਈ ਵੀ ਅਣਸੁਖਾਵੀ ਘਟਨਾ ਤੁਹਾਡੇ ਨਾਲ ਨਾ ਵਾਪਰ ਜਾਵੇ। ਪਰ ਫਿਲਹਾਲ ਇੱਥੇ ਇੱਕ ਅਜਿਹੀ ਘਟਨਾ ਵਾਪਰਦੀ ਹੈ ਕਿ ਅੰਮ੍ਰਿਤਸਰ ਦੇ ਅਲਫਾ ਮਾਲ ਦੇ ਸਾਹਮਣੇ ਦੋ ਬੱਸਾਂ ਦੇ ਵਿਚਾਲੇ ਭਿਆਨਕ ਟੱਕਰ ਹੋ ਗਈ। ਪ੍ਰਾਈਵੇਟ ਬੱਸ ਦੀ ਬ੍ਰੇਕਾਂ ਫੇਲ ਹੋ ਜਾਂਦੀਆਂ ਨੇ ਤੇ ਪਨ ਬੱਸ ਜੋ ਖੜੀ ਸੀਗੀ ਉਸ ਦੇ ਪਿੱਛੇ ਜਾ ਕੇ ਜ਼ੋਰਦਾਰ ਟੱਕਰ ਆਉਂਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਚੀਕ ਚਿਹਾੜਾ ਪੈ ਗਿਆ, ਬੱਸ ਦੇ ਸ਼ੀਸ਼ੇ ਟੁੱਟ ਜਾਂਦੇ ਨੇ। ਇਸੇ ਦੌਰਾਨ ਉਸੇ ਰਸਤੇ ਤੋਂ ਜਾ ਰਹੇ ਈਟੀਓ ਹਰਭਜਨ ਸਿੰਘ ਹੁਣਾਂ ਨੇ ਆਪਣਾ ਕਾਫਲਾ ਰੋਕ ਕੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਤੇ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਪਰ ਫਿਲਹਾਲ ਤਸਵੀਰਾਂ ਦੇਖ ਲੈਂਦੇ ਹਾਂ।
ਤੇ ਕੀ ਗੱਲ ਹੋਈ
ਮੁੱਲਾਂਪੁਰ ਸੁਧਾਰ ਤੋਂ ਆਏ ਸੀ, ਯਾਨੀ ਸੁਧਾਰ ਤੋਂ ਆਏ, ਮੁੱਲਾਂਪੁਰ ਦੇ ਕੋਲੇ ਸੁਧਾਰ ਆ।
ਅੱਛਾ ਜੀ, ਠੀਕ ਹੈ ਜੀ।
ਤੇ ਅਸੀਂ ਚੁਪਹਿਰੇ ਤੇ ਆਏ ਸੀ ਸ਼ਹੀਦਾਂ ਸਾਹਿਬ।
ਸ਼ਹੀਦਾਂ ਸਾਹਿਬ। ਅੱਛਾ ਜੀ।
ਅੱਜ ਪੰਜਵਾਂ ਚੁਪਹਿਰਾ ਸੀ ਸਾਡਾ ਤੇ ਅਸੀਂ ਉੱਥੇ ਚੁਪਹਿਰੇ ਤੋਂ ਹੁਣ ਵਾਪਸ ਚੱਲੇ ਸੀਗੇ।
ਤੁਸੀਂ ਕਿੰਨੇ ਪਰਿਵਾਰ ਦੇ ਕਿੰਨੇ ਮੈਂਬਰ ਆਏ?
ਅਸੀਂ, ਮੈਂ ਤੇ ਭਾਣਜਾ ਦੋਨੇ ਆ।
ਅੱਛਾ ਜੀ।
ਤੇ ਇੱਕ ਸਾਡਾ ਦੋਸਤ ਸੰਗੀ ਆ।
ਠੀਕ ਹੈ ਜੀ।
ਤੇ ਅਸੀਂ ਤਿੰਨ ਜਣੇ ਸੀਗੇ।
ਤੇ ਇਹ ਪ੍ਰੋਪਰ ਹੋਇਆ ਹਾਦਸਾ, ਇਹ ਕਿੱਥੇ ਹੋਇਆ ਹੈਗਾ?
ਇਹ ਆਪਣੇ ਵੱਡੇ ਵੱਡੇ ਪੁਲ ਨਹੀਂ ਬਾਹਰ ਨਿਕਲਦੇ, ਸ਼ਹਿਰੋਂ ਬਾਹਰ ਨਿਕਲਦੇ ਆ।
ਠੀਕ ਹੈ ਜੀ। ਹਾਂਜੀ।
ਮੈਨੂੰ ਹੁਣ ਨਿਸ਼ਾਨੀ ਦਾ ਪਤਾ ਨੀ, ਜਿੱਥੇ ਜੱਸਾ ਸਿੰਘ ਦਾ ਹੈ ਨਾ ਪਾਰਕ, ਉਹ ਥੋੜ੍ਹਾ ਜਿਹਾ ਗਾਂਹ ਜਾ ਕੇ।
ਠੀਕ ਠੀਕ ਹੈ ਜੀ।
ਬੱਸਾਂ ਦਾ ਐਕਸੀਡੈਂਟ ਹੋਇਆ।
ਤੇ ਪਿਆਰ ਵਾਲੀ ਬੱਸ ਸੀਗੀ, ਉਹ 'ਚ ਅਸੀਂ ਬੈਠੇ ਸੀ।
ਪਿਆਰ ਵਾਲੀ। ਤੁਸੀਂ ਉੱਥੇ ਬੈਠੇ?
ਹਾਂ, ਅਸੀਂ ਦੋਨੇ ਜਾਣੇ ਬੈਠੇ ਸੀ ਇੰਜਣ ਦੇ ਉੱਤੇ।
ਅੱਛਾ, ਅੱਗੇ।
ਅੱਗੇ। ਤੇ ਇਹ ਜਿਹੜਾ ਮੇਰਾ ਭਾਣਜਾ, ਇਹ ਬਾਰੀ ਕੋਲੇ ਖੜਾ ਸੀਗਾ।
ਬਾਰੀ ਕੋਲ ਤੇ।
ਹਾਂ, ਤੇ ਉਹ ਉੱਥੋਂ ਬ੍ਰੇਕਾਂ ਫੇਲ ਹੋ ਗਈਆਂ ਉਹਦੀਆਂ ਬੱਸ ਦੀ। ਉਹ ਰੌਲਾ ਪਾਈ ਜਾਂਦਾ, ਮੈਂ ਉਹਨੂੰ ਕਹੀ ਵੀ ਜਾਂਦਾ ਗੇਅਰ ਪਾ ਦੇ ਵੱਡਾ, ਇੰਜਣ ਬੰਦ ਕਰ ਦੇ, ਸੁੱਚ ਬੰਦ ਕਰ ਦੇ।
ਅੱਛਾ, ਬ੍ਰੇਕ ਫੇਲ ਹੋ ਗਈ।
ਉਹਦੇ ਬ੍ਰੇਕ ਫੇਲ ਹੋ ਗਈ।
ਉਹਨੇ ਗੇਅਰ ਵੀ ਨਹੀਂ ਪਾਇਆ ਵੱਡਾ?
ਉਹ ਉਦੋਂ ਘਬਰਾ ਗਿਆ, ਉਹ ਰੋਕੋ, ਉਹ ਐਡੇ ਪੁਲ ਤੋਂ ਥੱਲੇ ਉੱਤਰਦੀ ਗੱਡੀ ਵੈਸੇ ਨਹੀਂ ਰੁਕਦੀ।
ਤੇ ਵੱਜੀ ਕਿਹਦੇ ਤੇ ਜਾ ਕੇ ਗੱਡੀ?
ਗਾਂਹ ਟ੍ਰੈਫਿਕ ਜਾਮ ਸੀਗਾ ਇੱਕ ਕਾਰ ਸੀ, ਕਾਰ ਤਾਂ ਮੇਰੇ ਥੋੜ੍ਹੀ ਵੱਜੀ ਤੇ ਉਹ ਬੱਸ ਦੇ ਵਿੱਚ ਵੱਜੀ ਜਾ ਕੇ।
ਹਾਂ, ਫਿਰ ਬੱਸ 'ਚ ਵੱਜੀ।
ਅੱਗੋਂ ਵੀ ਦੂਜੀ ਬੱਸ 'ਚ ਵੱਜੀ?
ਹਾਂ, ਦੂਜੀ ਬੱਸ 'ਚ ਵੱਜੀ।
ਉਹਦੇ ਵਿੱਚ ਵੀ ਕਿੰਨੇ ਕੁ ਬੰਦੇ ਜ਼ਖਮੀ ਹੋਏ ਆ?
ਉਹ ਤਾਂ ਮੈਨੂੰ ਪਤਾ, ਉਹ ਦੂਜੀ ਨਹੀਂ ਆਪਣੀ ਡੀਲੈਕਸ ਗੱਡੀਆਂ ਹੁੰਦੀਆਂ ਬੱਸਾਂ, ਉਹ ਸੀਗੀ, ਪਤਾ ਨਹੀਂ ਕੋਈ ਸਵਾਰੀ ਸੀਗੀ ਵਿੱਚ ਜਾਂ ਪਤਾ ਨੀ, ਮੈਨੂੰ ਉਹਦਾ ਨਹੀਂ ਪਤਾ।
ਅੱਛਾ ਅੱਛਾ
ਅੱਛਾ ਜੀ।
ਅੱਛਾ।
ਤੇ ਇਹ ਸਾਡਾ ਐਕਸੀਡੈਂਟ ਹੋ ਗਿਆ। ਇਹ ਜਿਹੜਾ ਬੰਦਾ ਮੂਹਰੇ ਬੈਠਾ ਸੀ ਮੇਰੇ, ਉਹਦੇ ਸਿਰ 'ਤੇ ਸੱਟ ਵੱਜੀ, ਪਤਾ ਨੀ ਸਿਰ ਵੱਜਾ ਗਾਂਹ ਜਾਂ ਕੀ ਹੋਇਆ ਕਿ ਮੈਨੂੰ ਨਹੀਂ ਪਤਾ। ਤੇ ਮੈਂ ਉਹਦੇ ਮਗਰ ਬੈਠਾ ਸੀ।
ਤੁਸੀਂ ਜਾਣਾ ਕਿੱਥੇ ਸੀ ਬਾਬਾ ਜੀ?
ਅਸੀਂ ਮੁੱਲਾਂਪੁਰ ਮੋਗੇ ਨੂੰ ਚੱਲੇ, ਮੋਗੇ ਨੂੰ ਚੱਲੇ।
ਅੱਛਾ, ਤੁਸੀਂ ਮੱਥਾ ਟੇਕ ਕੇ ਚੱਲੇ ਸੀ, ਵਾਪਸ ਚੱਲੇ?
ਹਾਂ, ਮੋਗੇ ਨੂੰ ਚੱਲੇ ਸੀ।
ਅੱਛਾ।
ਤੇ
ਤੇ ਹੁਣ ਤੁਹਾਡੇ ਭਾਂਜੇ ਦੀ ਡੈਥ ਹੋ ਗਈ ਹੈ?
ਉਹਦੀ ਡੈਥ ਹੋ ਗਈ।
ਕਿੰਨੀ ਕੁ ਉਮਰ ਹੈਗੀ ਸੀ ਬਾਬਾ?
ਉਹਦੇ 43 ਸਾਲ ਸੀ।
43 ਸਾਲ ਉਮਰ ਸੀ।
43 ਸਾਲ।
ਹਾਂ, ਵਿਆਹ ਸੀ ਨਾ, ਮਾਂ ਪਿਓ ਵੀ ਇਹ ਨਹੀਂ ਸੀ ਕੁਛ ਜੀ, ਨਿੱਕੇ ਐਡਾ ਕੁ ਸੀਗਾ, 8 ਦਿਨ ਦਾ ਸੀਗਾ ਜਦੋਂ ਪਾਲਿਆ ਸੀ।
ਅੱਛਾ।
ਅੱਛਾ, ਮਤਲਬ ਗਲਤੀ ਬੱਸ ਵਾਲੇ ਦੀ ਜਿਹਦੀ ਬ੍ਰੇਕ ਫੇਲ ਕਰਕੇ ਇਹ ਹਾਦਸਾ ਹੋਇਆ।
ਆਹ ਉਹਦੀ ਗਲਤੀ ਆ, ਉਹਦੀ ਗਲਤੀ ਬੱਸ ਵਾਲੇ ਦੀ।
ਇਹ ਪੁਰਾਣੀ ਬੱਸ ਸੀ ਇਹ?
ਪਤਾ ਨਹੀਂ ਹੁਣ ਸਾਨੂੰ ਕੀ ਪਤਾ ਨਵੀਆਂ ਕਿ ਪੁਰਾਣੀਆਂ, ਵਿੱਚ ਬੈਠੇ ਸੀ।
ਹਾਂਜੀ ਸਰ, ਇੱਥੇ ਕੀ ਹੋਇਆ? ਤੁਸੀਂ ਜਾ ਰਹੇ ਸੀ ਰਸਤੇ 'ਚ?
ਮੈਂ ਇੱਥੋਂ ਲੰਘ ਰਿਹਾ ਸੀਗਾ ਤੇ ਅਲਫਾ ਮਾਲ ਦੇ ਸਾਹਮਣੇ ਨਾ ਇੱਕ ਬੱਸ ਸੀਗੀ ਪਨਸਪ, ਇਹ ਜਾ ਰਹੀ ਸੀਗੀ ਅੱਗੇ, ਇਹਦੇ ਪਿੱਛੇ ਇੱਕ ਪਿਆਰ ਬੱਸ ਆ ਰਹੀ ਸੀਗੀ ਔਰ ਅਚਾਨਕ ਉਸ ਬੱਸ ਦੀਆਂ ਬ੍ਰੇਕਾਂ ਜਿਹੜੀਆਂ ਉਹ ਫੇਲ ਹੋ ਗਈਆਂ ਔਰ ਇਸ ਜਿਹੜੀ ਸਰਕਾਰੀ ਬੱਸ ਸੀਗੀ ਉਹਨੂੰ ਪਿੱਛੋਂ ਹਿੱਟ ਕੀਤਾ ਔਰ ਕਾਫੀ ਬੱਸ ਦਾ ਤੇ ਨੁਕਸਾਨ ਹੋਇਆ ਹੀ ਆ। ਕੁਝ ਇਸ ਬੱਸ ਦੀਆਂ ਡਰਾਈਵਰ, ਕੰਡਕਟਰ, ਸਵਾਰੀਆਂ ਪਰਮਾਤਮਾ ਦੀ ਕਿਰਪਾ ਦੇ ਨਾਲ ਸੇਫ ਨੇ। ਉਹ ਜਿਹੜੀ ਪਿਆਰ ਬੱਸ ਸੀਗੀ ਉਹਦੇ 'ਚ ਕੁਝ ਕੁ ਸਵਾਰੀਆਂ ਇੰਜਰਡ ਹੋਈਆਂ ਨੇ, ਉਹਨਾਂ ਨੂੰ ਗੁਰੂ ਨਾਨਕ ਦੇਵ ਹਸਪੀਟਲ ਜਿਹੜਾ ਆ ਉਹ ਪਹੁੰਚਾ ਦਿੱਤਾ ਗਿਆ। ਉਹਨਾਂ ਦੀ ਇਲਾਜ ਜਿਹੜੇ ਨੇ ਉਹ ਚੱਲ ਰਹੇ ਨੇ। ਸੋ ਇਹ ਅਚਾਨਕ ਹੀ, ਕਿਉਂਕਿ ਪੁਲ ਤੋਂ ਜਦੋਂ ਨੀਚੇ ਨੂੰ ਬੱਸ ਆਉਂਦੀ ਆ ਤੇ ਇੱਕ ਉਹਦੀ ਸਪੀਡ ਵੀ ਜ਼ਿਆਦਾ ਹੋਏਗੀ, ਇੱਕ ਨਾਲ ਦੇ ਨਾਲ ਉਹਦੀਆਂ ਬ੍ਰੇਕਾਂ ਫੇਲ ਹੋਣ ਕਰਕੇ ਇਹ ਦੁਰਘਟਨਾ ਜਿਹੜੀ ਆ ਇਹ ਵਾਪਰੀ ਹੈ।
ਸਰ, ਜਾਨੀ ਨੁਕਸਾਨ ਕਿੰਨਾ ਕੁ ਹੋਇਆ?
ਨਹੀਂ, ਅਜੇ ਤੱਕ ਤੇ ਉਹ ਜਿਹੜਾ ਉਹ ਦੇਖ ਰਹੇ ਆ, ਅਜੇ ਤੇ ਜਿੰਨੇ ਇੱਥੇ ਮਰੀਜ਼ ਇੰਜਰਡ ਹੋਏ ਨੇ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ। ਅਸੀਂ ਪੂਰੀ ਕੋਸ਼ਿਸ਼ ਦੇ ਵਿੱਚ ਆ, ਪੂਰਾ ਉਹਨਾਂ ਦਾ ਇਲਾਜ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਔਰ ਕਿੰਨੇ ਸੀਰੀਅਸ ਨੇ, ਕਿਸ ਤਰ੍ਹਾਂ, ਇਹ ਡਾਕਟਰਸ ਦੀ ਰਿਪੋਰਟ ਤੋਂ ਬਾਅਦ ਪਤਾ ਲੱਗੇਗਾ।
ਸਰ, ਦੱਸਿਆ ਜਾ ਰਿਹਾ ਗੁਰੂ ਨਾਨਕ ਹਸਪਤਾਲ 'ਚ ਇੱਕ ਬੰਦਾ ਜਿਹੜਾ ਹੈਗਾ ਉਹ ਮਰ ਚੁੱਕਿਆ ਹੈਗਾ, ਜਿਹੜਾ ਪਿਆਰ ਬੱਸ 'ਚ ਬੈਠਾ ਸੀ।
ਦੇਖੋ, ਅਜੇ ਜੋ ਜਿਹੜੀਆਂ ਰਿਪੋਰਟਸ ਨੇ ਉਹ ਡਾਕਟਰਸ ਵੱਲੋਂ ਉਹਨਾਂ ਦੀ ਪੁਸ਼ਟੀ ਜਿਹੜੀ ਆ ਉਹ ਕਰਨੀ ਬਾਕੀ ਆ। ਜਿਵੇਂ ਵੀ ਹੋਏਗਾ ਤੁਹਾਨੂੰ ਇਨਫੋਰਮ ਕਰ ਦਿੱਤਾ ਜਾਏਗਾ।
ਸਰ, ਦੋਨੇ ਬੱਸਾਂ ਦੇ ਡਰਾਈਵਰ ਜਿਹੜੇ ਮੌਜੂਦ ਨੇ ਕਿ ਕੋਈ ਫਰਾਰ ਹੋਇਆ?
ਹਾਂਜੀ,
ਦੋਨੇ ਬੱਸਾਂ ਦੇ ਡਰਾਈਵਰ ਮੌਜੂਦ ਹੈ ਕਿ ਫਰਾਰ ਤਾਂ ਕੋਈ ਹੋਇਆ?
ਨਹੀਂ, ਮੈਨੂੰ ਜੋ ਲੱਗਦਾ ਹੈ ਕਿ ਫਰਾਰ ਹੋਣ ਵਾਲੀ ਤੇ ਕੋਈ ਗੱਲ ਨਹੀਂ ਹੈ ਇਸ ਤਰ੍ਹਾਂ ਦੀ। ਇਸ ਬੱਸ ਦੇ ਡਰਾਈਵਰ ਤੇ ਮੈਨੂੰ ਮਿਲੇ ਨੇ ਐਂਡ ਉਸ ਬੱਸ ਦੇ ਡਰਾਈਵਰ ਜਿਹੜੇ ਨੇ ਉਹ ਵੀ ਇੱਥੇ ਹੀ ਹੋਣਗੇ ਕਿਤੇ, ਕਿਉਂਕਿ ਇਸ ਵੇਲੇ ਜਦੋਂ ਕੋਈ ਐਕਸੀਡੈਂਟ ਹੋ ਜਾਂਦਾ ਹੈ ਨਾ, ਉਹਦੇ ਵਿੱਚ ਸਭ ਤੋਂ ਮੇਜਰ ਜਿਹੜਾ ਕੰਮ ਹੁੰਦਾ ਹੈ ਉਹ ਹੁੰਦਾ ਹੈ ਕਿ ਜਿੰਨੇ ਵੀ ਲੋਕ ਜ਼ਖਮੀ ਨੇ ਉਹਨਾਂ ਨੂੰ ਉਹਨਾਂ ਦੀ ਲੁੱਕ ਆਫਟਰ ਕੀਤੀ ਜਾਵੇ। ਸਭ ਤੋਂ ਪਹਿਲਾਂ ਆਪਾਂ ਉਹਨਾਂ ਨੂੰ ਹਸਪੀਟਲ ਦੇ ਵਿੱਚ ਭੇਜੀਏ ਔਰ ਉਹਨਾਂ ਦਾ ਇਲਾਜ ਜਿਹੜਾ ਆ ਉਹ ਸ਼ੁਰੂ ਹੋਵੇ। ਸੋ ਅਸੀਂ ਜ਼ਿਆਦਾ ਇਸ ਵੇਲੇ ਜ਼ੋਰ ਇਸੇ ਗੱਲ 'ਤੇ ਹੀ ਦੇ ਰਹੇ ਹਾਂ ਕਿ ਉਹਨਾਂ ਦਾ ਪ੍ਰੋਪਰ ਇਲਾਜ ਹੋਵੇ।
ਇੱਥੇ।
ਇੱਥੇ ਅਲਫਾ ਵਨ ਐਲੀਵੇਟਰ ਰੋਡ ਤੋਂ ਪੁਲ ਦੇ ਥੱਲੇ ਬੱਸ ਜਾ ਰਹੀ ਸੀ, ਪਨ ਬੱਸ ਜਿਹੜੀ ਚੰਡੀਗੜ੍ਹ ਜਾ ਰਹੀ ਸਵਾਰੀਆਂ ਸਮੇਤ। ਉਹਦੇ ਬੈਕ ਤੇ ਇੱਕ ਪਿਆਰ ਬੱਸ, ਜਿਹੜੀ ਕਿ ਪਤਾ ਲੱਗਿਆ ਵੀ ਉਹਦੀ ਬ੍ਰੇਕ ਨਹੀਂ ਲੱਗੀ, ਉਹ ਆ ਕੇ ਇਹਦੇ ਪਿੱਛੇ ਵੱਜੀ ਹੈ, ਜਿਹਦੇ ਨਾਲ ਜਿਹੜੀਆਂ ਪਿਆਰ ਬੱਸ 'ਚ ਬੈਠੀਆਂ ਜਿਹੜੀਆਂ ਸਵਾਰੀਆਂ ਉਹ ਇੰਜਰਡ ਹੋਈਆਂ ਆ ਤੇ ਜਿਹੜੀਆਂ ਪਨ ਬੱਸ 'ਚ ਬੈਠੀਆਂ ਸੀ ਉਹ ਸਵਾਰੀਆਂ ਉਹ ਬਚਾ ਰਿਹਾ। ਉਹਦੇ ਇੱਥੇ ਮੌਕੇ ਤੇ ਆਏ, ਸਾਨੂੰ ਇਤਲਾਹ ਮਿਲ ਤੇ ਮੈਂ ਟ੍ਰੈਫਿਕ ਇੰਚਾਰਜ, ਸਾਨੂੰ ਮੌਕੇ ਤੇ ਪਤਾ ਲੱਗਣ ਤੇ ਅਸੀਂ ਆ ਕੇ ਫਿਰ ਟ੍ਰੈਫਿਕ ਨੂੰ ਜਿਹੜਾ ਰੈਗੂਲੇਟ ਕੀਤਾ, ਬੱਸਾਂ ਨੂੰ ਸਾਈਡ ਤੇ ਕਰਵਾ ਕੇ।
ਸਰ, ਦੱਸਿਆ ਜਾ ਰਿਹਾ ਵੀ ਜਿਹੜਾ ਪਿਆਰ ਬੱਸ ਸਵਾਰੀਆਂ 'ਚ ਉਹਨਾਂ 'ਚ ਇੱਕ ਦੋ ਸਵਾਰੀਆਂ ਡੈਥ ਹੋ ਚੁੱਕੀ ਆ।
ਉਹ ਥਾਣੇ ਮਕਬੂਲਪੁਰ ਵੱਲੋਂ ਸਬ ਇੰਸਪੈਕਟਰ ਗੁਰਚਰਨ ਸਿੰਘ ਜਿਹੜੇ ਆ ਇਸ ਸੰਬੰਧੀ ਜਿਹੜੀ ਆ ਉਹ ਕਾਰਵਾਈ ਕਰ ਰਹੇ ਆ। ਉਹ ਮੌਕਾ ਤੇ ਇੱਥੇ ਆਏ ਸੀ ਤੇ ਹੁਣ ਹਸਪੀਟਲ ਗਏ ਆ, ਜੋ ਵੀ ਬਣਦੀ ਕਾਰਵਾਈ ਉਹਨਾਂ ਵੱਲੋਂ ਕੀਤੀ ਜਾ ਰਹੀ ਮਕਬੂਲਪੁਰਾ ਥਾਣਾ ਵੱਲੋਂ।
ਜਾਨੀ ਨੁਕਸਾਨ ਸਰ ਕਿੰਨਾ ਕੁ ਹੋਇਆ ਹੈਗਾ?
ਇਹਦੇ ਬਾਰੇ ਗੁਰਚਰਨ ਸਿੰਘ ਸਬ ਇੰਸਪੈਕਟਰ ਜਿਹੜੇ ਗੁਰੂ ਨਾਨਕ ਹਸਪੀਟਲ ਗਏ ਆ, ਉੱਥੇ ਜਾ ਕੇ ਪਤਾ ਲੱਗੇਗਾ, ਉਹ ਕਾਰਵਾਈ ਕਰ ਰਹੇ ਆ ਥਾਣਾ ਮਕਬੂਲਪੁਰਾ ਤੋਂ।
ਤੇ ਇੱਥੇ ਸਰ ਜ਼ਖਮੀ ਕਿੰਨੇ ਕੁ ਹੋਏ ਲੋਕ ਜ਼ਖਮੀ?
ਇੱਥੇ ਜਿਹੜੇ ਜਿੰਨੇ ਵੀ ਹੋਏ ਸੀ ਇੰਜਰਡ, ਉਹਨਾਂ ਨੂੰ ਜਿਹੜਾ ਪਿਆਰ ਬੱਸ ਦੀਆਂ ਸਵਾਰੀਆਂ ਉਹਨਾਂ ਨੂੰ ਰਾਹਗੀਰਾਂ ਦੀ ਮਦਦ ਨਾਲ ਸਾਰੇ ਜਿਹੜੀਆਂ ਸਵਾਰੀਆਂ ਗੁਰੂ ਨਾਨਕ ਹਸਪੀਟਲ ਭੇਜ ਦਿੱਤੀਆਂ ਇੰਜਰਡ ਜਿਹੜੇ।
ਇਹ ਹਾਦਸਾ ਕਿਹੜੀ ਜਗ੍ਹਾ ਹੋਇਆ ਸਰ?
ਇਹ ਅਲਫਾ ਵਨ ਮਾਲ ਐਲੀਵੇਟਰ ਰੋਡ ਤੋਂ ਪੁਲ ਤੋਂ ਉਤਰਦਿਆਂ ਹੋਇਆਂ ਬੱਸ ਦੇ ਪਨ ਬੱਸ ਦੇ ਬੈਕ ਸਾਈਡ ਤੇ ਪਿਆਰ ਬੱਸ ਜਿਹੜੀ ਹੈ ਵੱਜੀ ਹੈ।
ਉਹਦੀਆਂ ਬ੍ਰੇਕਾਂ ਫੇਲ ਹੋਣ ਦਾ ਕਾਰਨ?
ਪਤਾ ਇਹੀ ਲੱਗਾ ਆ, ਬਾਕੀ ਜਿਹੜਾ ਉਹ ਮਕੈਨੀਕਲ ਰਿਪੋਰਟ ਜਿਹੜੀ ਆ ਉਹ ਤਫਤੀਸ਼ੀ ਅਫਸਰ ਵੱਲੋਂ ਲਈ ਜਾਵੇਗੀ। ਪਤਾ ਇਹ ਲੱਗਾ ਮੌਕੇ ਤੇ ਆਣ।